ਦੋਸਤੋ, ਜਿਸ ਹਸਪਤਾਲ ਵਿੱਚ ਪਤੀ ਡਾਕਟਰ ਸੀ, ਉਸੇ ਹਸਪਤਾਲ ਵਿੱਚ ਤਲਾਕਸ਼ੁਦਾ ਪਤਨੀ ਡਿਲੀਵਰੀ ਕਰਵਾਉਣ ਲਈ ਆਉਂਦੀ ਹੈ ਤੇ ਫਿਰ ਕੁਝ ਐਜਾ ਹੁੰਦਾ ਹੈ ਜੋ ਕਿਸੇ ਨੇ ਸੋਚਿਆ ਵੀ ਨਹੀਂ ਸੀ। ਇੱਕ ਪਿੰਡ ਵਿੱਚ ਸੰਦੀਪ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ, ਜਿਸ ਕੋਲ ਚੰਗੀ ਜ਼ਮੀਨ ਜਾਇਦਾਦ ਹੁੰਦੀ ਹੈ ਤੇ ਕਾਫੀ ਪੈਸਾ ਸੀ। ਉਹਦੀ ਪਤਨੀ ਦੀ ਕੁਝ ਦਿਨ ਪਹਿਲਾਂ ਹੀ ਮੌਤ ਹੋ ਗਈ ਸੀ। ਹੁਣ ਆਂਢ ਗੁਆਂਢ, ਦੋਸਤ, ਰਿਸ਼ਤੇਦਾਰ ਉਹਨੂੰ ਕਹਿਣ ਲੱਗਦੇ ਨੇ ਕਿ ਤੂੰ ਦੁਬਾਰਾ ਵਿਆਹ ਕਰਵਾ ਲੈ, ਕਿਉਂਕਿ ਅਜੇ ਤਾਂ ਤੇਰੀ ਸਾਰੀ ਉਮਰ ਪਈ ਹੈ। ਪਰ ਉਹ ਆਪਣੀ 5 ਸਾਲ ਦੀ ਬੱਚੀ ਨੂੰ ਦੇਖਦਾ ਹੈ ਤੇ ਸੋਚਦਾ ਹੈ ਕਿ ਮੈਂ ਦੁਬਾਰਾ ਵਿਆਹ ਕਰਵਾ ਲਵਾਂ ਤਾਂ ਮੇਰੀ ਧੀ ਦਾ ਕੀ ਹੋਵੇਗਾ। ਇਹ ਸੋਚ ਕੇ ਉਹ ਦੂਜੇ ਵਿਆਹ ਤੋਂ ਇਨਕਾਰ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੇਰੀ ਬੇਟੀ ਮੇਰੀ ਪਤਨੀ ਦੀ ਆਖਰੀ ਨਿਸ਼ਾਨੀ ਹੈ, ਮੈਂ ਇਹਨੂੰ ਆਪਣੇ ਨਾਲ ਹੀ ਰੱਖਾਂਗਾ ਤੇ ਇਹਦਾ ਪਾਲਣ ਪੋਸ਼ਣ ਵਧੀਆ ਕਰਾਂਗਾ। ਇਸ ਤੋਂ ਬਾਅਦ ਉਹਦੇ ਗੁਆਂਢੀ ਅਤੇ ਰਿਸ਼ਤੇਦਾਰ ਉਸ ਨੂੰ ਕਹਿਣਾ ਬੰਦ ਕਰ ਦਿੰਦੇ ਨੇ। ਸੰਦੀਪ ਆਪਣੀ ਛੋਟੀ ਜਿਹੀ ਧੀ ਨੂੰ ਪਾਲ ਪੋਸ ਕੇ ਵੱਡੀ ਕਰਨ ਲੱਗਦਾ ਹੈ। ਸੰਦੀਪ ਦੀ ਧੀ, ਜਿਹਦਾ ਨਾਂ ਨੀਤੂ ਸੀ, ਹੁਣ ਉਹ ਸਕੂਲ ਵਿੱਚ ਪੜ੍ਹਨ ਜਾਂਦੀ ਹੈ ਤੇ ਸੰਦੀਪ ਉਹਦੀ ਹਰ ਗੱਲ ਮੰਨਦਾ ਹੈ, ਕਿਉਂਕਿ ਸੰਦੀਪ ਕੋਲ ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਤੇ ਪੈਸਾ ਸੀ। ਸਮਾਂ ਹੌਲੀ-ਹੌਲੀ ਬੀਤ ਗਿਆ। ਸਮੇਂ ਦੇ ਨਾਲ ਨੀਤੂ ਵੱਡੀ ਹੋ ਜਾਂਦੀ ਹੈ। ਉਸਨੇ ਹੁਣ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਦਾਖਲਾ ਲੈਣ ਤੋਂ ਬਾਅਦ ਉਹਦੀਆਂ ਤਾਂ ਇੱਛਾਵਾਂ ਹੋਰ ਵੀ ਵੱਧਦੀਆਂ ਗਈਆਂ। ਉਹ ਕਾਲਜ ਜਾਣ ਵੇਲੇ ਆਪਣੇ ਪਿਤਾ ਤੋਂ ਪੈਸੇ ਲੈ ਕੇ ਜਾਂਦੀ ਅਤੇ ਕਾਲਜ ਵਿੱਚ ਮੁੰਡਿਆਂ ਨਾਲ ਪਾਰਟੀਆਂ ਕਰਦੀ। ਜਿਵੇਂ ਹੀ ਇਸ ਬਾਰੇ ਸੰਦੀਪ ਨੂੰ ਪਤਾ ਲੱਗਦਾ ਹੈ, ਪਹਿਲਾਂ ਤਾਂ ਉਹ ਥੋੜ੍ਹਾ ਚਿੰਤਿਤ ਹੁੰਦਾ ਹੈ, ਪਰ ਫਿਰ ਉਹ ਫਿਕਰ ਛੱਡ ਦਿੰਦਾ ਹੈ ਤੇ ਸੋਚਦਾ ਹੈ ਕਿ ਇਕਲੌਤੀ ਧੀ ਹੈ, ਕੁਝ ਟਾਈਮ ਬਾਅਦ ਜਦ ਇਹਦਾ ਵਿਆਹ ਹੋ ਜਾਏਗਾ ਫਿਰ ਇਹਨੇ ਸਭ ਕੁਝ ਕਦੋਂ ਕਰਨਾ ਹੈ। ਇਹ ਸੋਚ ਕੇ ਉਹ ਚੁੱਪ ਰਹਿੰਦਾ ਹੈ। ਹੌਲੀ-ਹੌਲੀ ਸਮੇਂ ਦੇ ਨਾਲ ਨੀਤੂ ਦੇ ਕਾਲਜ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ। ਉਹਦੇ ਗੁਆਂਢੀ ਨੀਤੂ ਬਾਰੇ ਗੱਲਾਂ ਬਣਾਉਣ ਲੱਗ ਜਾਂਦੇ ਹਨ। ਲੋਕ ਕਹਿੰਦੇ ਨੇ ਕਿ ਕੁੜੀ ਜਵਾਨ ਹੋ ਗਈ ਹੈ, ਹੁਣ ਇਹਦਾ ਵਿਆਹ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਕਿਤੇ ਨਾ ਕਿਤੇ ਉਹ ਕੁਝ ਗਲਤ ਕਰੇਗੀ, ਜਿਸ ਕਾਰਨ ਸੰਦੀਪ ਨੂੰ ਕਾਫੀ ਦੁੱਖ ਝੱਲਣਾ ਪੈ ਸਕਦਾ ਹੈ। ਇਹ ਖਬਰ ਸੰਦੀਪ ਦੇ ਕੰਨਾਂ ਤੱਕ ਪਹੁੰਚ ਜਾਂਦੀ ਹੈ। ਉਹਨੂੰ ਵੀ ਇਹ ਸਭ ਕੁਝ ਠੀਕ ਲੱਗਦਾ ਹੈ। ਹੁਣ ਸੰਦੀਪ ਨੀਤੂ ਲਈ ਲੜਕਾ ਦੇਖਣ ਲੱਗਦਾ ਹੈ। ਉਹ ਇਸ ਬਾਰੇ ਰਿਸ਼ਤੇਦਾਰਾਂ ਨਾਲ ਗੱਲ ਕਰਦਾ ਹੈ। ਇੱਕ ਰਿਸ਼ਤੇਦਾਰ ਉਹਨੂੰ ਇੱਕ ਮੁੰਡੇ ਦੀ ਦੱਸ ਪਾਉਂਦਾ ਹੈ, ਜਿਹਦਾ ਨਾਮ ਸੀ ਵਿਸ਼ਾਲ, ਜੋ ਇਸ ਸਮੇਂ ਡਾਕਟਰੀ ਕਰ ਰਿਹਾ ਸੀ। ਕੁਝ ਕੁ ਮਹੀਨਿਆਂ ਬਾਅਦ ਉਹਨੇ ਡਾਕਟਰ ਬਣ ਜਾਣਾ ਸੀ ਅਤੇ ਆਪਣਾ ਕੋਰਸ ਪੂਰਾ ਕਰ ਲੈਣਾ ਸੀ। ਵਿਸ਼ਾਲ ਦੇ ਮਾਤਾ-ਪਿਤਾ ਖੇਤੀ ਕਰਕੇ ਆਪਣੇ ਬੱਚੇ ਨੂੰ ਪੜ੍ਹਾ ਰਹੇ ਸਨ। ਉਹ ਇੰਨੇ ਜ਼ਿਆਦਾ ਅਮੀਰ ਨਹੀਂ ਸੀ, ਪਰ ਉਹਨਾਂ ਕੋਲ ਇੰਨਾ ਕੁ ਪੈਸਾ ਸੀ ਕਿ ਬੱਚੇ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਸੀ, ਜਿਸ ਕਾਰਨ ਸੰਦੀਪ ਆਪਣੀ ਧੀ ਦਾ ਵਿਆਹ ਵਿਸ਼ਾਲ ਨਾਲ ਕਰਨ ਲਈ ਤਿਆਰ ਹੋ ਜਾਂਦਾ ਹੈ। ਸੰਦੀਪ ਵਿਸ਼ਾਲ ਦੇ ਮਾਤਾ-ਪਿਤਾ ਨਾਲ ਉਹਦੇ ਵਿਆਹ ਦੀ ਗੱਲ ਕਰਦਾ ਹੈ ਤੇ ਇੱਕ ਵਧੀਆ ਜਿਹਾ ਦਿਨ ਦੇਖ ਕੇ ਉਹਨਾਂ ਦਾ ਵਿਆਹ ਕਰਵਾ ਦਿੱਤਾ ਜਾਂਦਾ ਹੈ। ਸ਼ੁਰੂ ਵਿੱਚ 2-3 ਦਿਨ ਸਭ ਕੁਝ ਠੀਕ ਹੁੰਦਾ ਹੈ, ਪਰ ਹੌਲੀ-ਹੌਲੀ ਨੀਤੂ ਉੱਥੇ ਵੀ ਉਸੇ ਤਰ੍ਹਾਂ ਕਰਨ ਲੱਗ ਜਾਂਦੀ ਹੈ ਜਿਵੇਂ ਆਪਣੇ ਪੇਕੇ ਘਰ ਰਹਿੰਦੀ ਸੀ। ਇਹ ਦੇਖ ਕੇ ਨੀਤੂ ਦੇ ਸੱਸ ਸਹੁਰਾ ਬਹੁਤ ਨਾਰਾਜ਼ ਹੁੰਦੇ ਨੇ ਤੇ ਵਿਸ਼ਾਲ ਵੀ ਇਹ ਦੇਖ ਕੇ ਬਹੁਤ ਚਿੰਤਿਤ ਹੋ ਜਾਂਦਾ ਹੈ। ਉਹ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਉਸਨੂੰ ਸਾਫ਼-ਸਾਫ਼ ਕਹਿ ਦਿੰਦੀ ਹੈ, ਮੈਂ ਘਰ ਵਿੱਚ ਇਸੇ ਤਰ੍ਹਾਂ ਰਹਿੰਦੀ ਸੀ ਤੇ ਇੱਥੇ ਵੀ ਇਸੇ ਤਰ੍ਹਾਂ ਰਵਾਂਗੀ। ਉਹ ਆਪਣੇ ਸਹੁਰੇ ਘਰ ਛੋਟੇ-ਛੋਟੇ ਕੱਪੜੇ ਪਾਉਂਦੀ ਹੈ, ਬਹੁਤ ਸਾਰੀ ਖਰੀਦਦਾਰੀ ਕਰਦੀ ਹੈ ਅਤੇ ਇਹ ਦੇਖ ਕੇ ਪਰਿਵਾਰਕ ਮੈਂਬਰ ਥੋੜ੍ਹੇ ਪਰੇਸ਼ਾਨ ਹੋ ਜਾਂਦੇ ਨੇ, ਪਰ ਫਿਰ ਆਪਣੇ ਬੱਚਿਆਂ ਵੱਲ ਦੇਖ ਕੇ ਕਹਿੰਦੇ ਨੇ ਕਿ ਪੁੱਤ, ਅਜੇ ਤੁਹਾਡਾ ਹੁਣੇ ਵਿਆਹ ਹੋਇਆ ਹੈ, ਇੱਥੇ ਸੈਟਲ ਹੋਣ ਵਿੱਚ ਨੀਤੂ ਨੂੰ ਕੁਝ ਸਮਾਂ ਲੱਗੇਗਾ, ਬਾਅਦ ਵਿੱਚ ਠੀਕ ਹੋ ਜਾਵੇਗਾ। ਵਿਸ਼ਾਲ ਆਪਣੀ ਪੜ੍ਹਾਈ ਪੂਰੀ ਕਰਨ ਲਈ ਚਲਾ ਜਾਂਦਾ ਹੈ। ਹੌਲੀ-ਹੌਲੀ ਉਹਦੇ ਵਿਆਹ ਨੂੰ 6 ਮਹੀਨੇ ਬੀਤ ਜਾਂਦੇ ਹਨ ਤੇ 6 ਮਹੀਨਿਆਂ ਬਾਅਦ ਵੀ ਨੀਤੂ ਦਾ ਰਵੱਈਆ ਉਹੀ ਸੀ। ਜਦੋਂ ਵੀ ਉਹਦਾ ਮਨ ਕਰਦਾ, ਉਹ ਘਰੋਂ ਨਿਕਲ ਜਾਂਦੀ ਤੇ ਦੇਰ ਰਾਤ ਤੱਕ ਘਰ ਨਾ ਆਉਂਦੀ। ਹੁਣ ਉਹ ਇਹ ਸਭ ਦੇਖ ਕੇ ਵਿਸ਼ਾਲ ਦਾ ਪਿਤਾ ਹੈਰਾਨ ਹੁੰਦਾ ਹੈ ਤੇ ਇੱਕ ਦਿਨ ਆਪਣੀ ਨੂੰਹ ਨਾਲ ਗੱਲ ਕਰਦਾ ਹੈ। ਇੱਕ ਸ਼ਾਮ ਜਦੋਂ ਉਹ ਘਰ ਆਉਂਦੀ ਹੈ ਤਾਂ ਵਿਸ਼ਾਲ ਦਾ ਪਿਤਾ ਉਹਨੂੰ ਸਮਝਾਉਂਦਾ ਹੈ ਤੇ ਕਹਿੰਦਾ ਹੈ ਕਿ ਧੀਏ, ਇਹ ਸਭ ਕੁਝ ਠੀਕ ਨਹੀਂ, ਜੋ ਕੁਝ ਤੂੰ ਆਪਣੇ ਪੇਕੇ ਕਰਦੀ ਸੀ ਇੱਥੇ ਨਹੀਂ ਕਰ ਸਕਦੀ। ਹੁਣ ਤੇਰੇ ਵਿਆਹ ਨੂੰ ਵੀ ਬਹੁਤ ਸਮਾਂ ਹੋ ਗਿਆ ਹੈ, ਇਹ ਸਭ ਕੁਝ ਸਾਨੂੰ ਚੰਗਾ ਨਹੀਂ ਲੱਗਦਾ। ਪਰ ਨੀਤੂ ਕੋਈ ਵੀ ਗੱਲ ਮੰਨਣ ਨੂੰ ਤਿਆਰ ਨਹੀਂ ਸੀ ਤੇ ਸਪਸ਼ਟ ਤੌਰ 'ਤੇ ਕਹਿੰਦੀ ਹੈ ਕਿ ਮੈਂ ਤਾਂ ਇਸੇ ਤਰ੍ਹਾਂ ਰਹਾਂਗੀ, ਜੇਕਰ ਤੁਹਾਡੇ ਕੋਲ ਪੈਸੇ ਨਹੀਂ ਤਾਂ ਮੈਂ ਕੀ ਕਰ ਸਕਦੀ ਹਾਂ। ਇਹ ਸੁਣ ਕੇ ਵਿਸ਼ਾਲ ਦੇ ਪਿਤਾ ਕੁਝ ਦੇਰ ਲਈ ਚੁੱਪ ਹੋ ਜਾਂਦੇ ਨੇ ਤੇ ਫਿਰ ਉਹ ਆਪਣੇ ਪੁੱਤ ਨੂੰ ਫੋਨ ਕਰਕੇ ਸਾਰੀਆਂ ਗੱਲਾਂ ਦੱਸ ਦਿੰਦੇ ਨੇ। ਵਿਸ਼ਾਲ ਇਹ ਸਾਰੀਆਂ ਗੱਲਾਂ ਸੁਣ ਕੇ ਹੈਰਾਨ ਹੁੰਦਾ ਹੈ। ਫਿਰ ਉਹ ਉੱਥੇ ਸਿੱਧਾ ਆਪਦੇ ਘਰੇ ਆ ਜਾਂਦਾ ਹੈ। ਘਰ ਆ ਕੇ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਨੀਤੂ ਨਾਲ ਗੱਲ ਕਰਦਾ ਹੈ ਤੇ ਕਹਿੰਦਾ ਹੈ, ਤੈਨੂੰ ਘਰ ਦੇ ਅੰਦਰ ਆਰਾਮ ਨਾਲ ਰਹਿਣਾ ਚਾਹੀਦਾ ਹੈ, ਜਿਵੇਂ ਕਿ ਨੂੰਹ ਘਰ ਦੇ ਅੰਦਰ ਰਹਿੰਦੀ ਹੈ। ਤੁਸੀਂ ਮੇਰੇ ਮਾਤਾ-ਪਿਤਾ ਨੂੰ ਪਰੇਸ਼ਾਨ ਨਾ ਕਰੋ। ਨੀਤੂ ਇਹਨਾਂ ਗੱਲਾਂ ਨੂੰ ਸੁਣ ਲੈਂਦੀ ਹੈ, ਪਰ ਉਹਨਾਂ 'ਤੇ ਅਮਲ ਨਹੀਂ ਕਰਨਾ ਚਾਹੁੰਦੀ। ਹੁਣ ਵਿਸ਼ਾਲ ਵੀ ਘਰ ਵਿੱਚ ਹੀ ਰਹਿਣ ਲੱਗਿਆ ਸੀ। ਉਹ ਇਸ ਵੇਲੇ ਆਪਣੀਆਂ ਆਦਤਾਂ ਨੂੰ ਕੁਝ ਹੱਦ ਤੱਕ ਕੰਟਰੋਲ ਕਰ ਲੈਂਦੀ ਹੈ। ਹੁਣ ਦੋਵੇਂ ਪਤੀ ਪਤਨੀ ਠੀਕ ਤਰ੍ਹਾਂ ਰਹਿਣ ਲੱਗ ਜਾਂਦੇ ਨੇ। ਪਰ ਸਮੇਂ ਦੇ ਨਾਲ ਨਾਲ ਨੀਤੂ ਥੋੜ੍ਹੀ ਚਿੜਚਿੜੀ ਹੋ ਜਾਂਦੀ ਹੈ। ਉਹ ਵਿਸ਼ਾਲ ਨਾਲ ਬਿਨਾਂ ਵਜ੍ਹਾ ਤੋਂ ਲੜਨ ਲੱਗ ਜਾਂਦੀ ਹੈ। ਉਹ ਉਸ ਨੂੰ ਹਰ ਤਰ੍ਹਾਂ ਦੀਆਂ ਗੱਲਾਂ ਕਹਿਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਨਹੀਂ ਜਾਣਦੀ ਕਿ ਤੁਹਾਡੇ ਕੋਲ ਤਾਂ ਪੈਸੇ ਹੀ ਨਹੀਂ ਹਨ, ਮੈਂ ਤੁਹਾਡੇ ਨਾਲ ਵਿਆਹ ਕਰਾਉਣ ਤੋਂ ਬਿਲਕੁਲ ਹੀ ਇਨਕਾਰ ਕਰ ਦੇਣਾ ਸੀ। ਉਹ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਵਿਸ਼ਾਲ 'ਤੇ ਲਾਉਂਦੀ ਹੈ, ਜਿਨ੍ਹਾਂ ਨੂੰ ਸੁਣ ਕੇ ਵਿਸ਼ਾਲ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਨੀਤੂ 'ਤੇ ਹੱਥ ਚੁੱਕਦਾ ਹੈ। ਹੁਣ ਜਿਵੇਂ ਹੀ ਉਹਨੇ ਨੀਤੂ 'ਤੇ ਹੱਥ ਚੁੱਕਿਆ ਤਾਂ ਉਸ ਤੋਂ ਬਾਅਦ ਉਹ ਤੁਰੰਤ ਆਪਣੇ ਪਿਤਾ ਨੂੰ ਫੋਨ ਕਰਦੀ ਹੈ ਕਿ ਪਿਤਾ ਜੀ, ਮੈਂ ਇਸ ਘਰ ਦੇ ਅੰਦਰ ਨਹੀਂ ਰਹਿ ਸਕਦੀ, ਮੈਨੂੰ ਇੱਥੋਂ ਲੈ ਜਾਓ। ਨੀਤੂ ਦੀ ਗੱਲ ਸੁਣ ਕੇ ਉਸਦਾ ਪਿਤਾ ਕਹਿੰਦਾ ਹੈ ਕਿ ਕੀ ਗੱਲ ਹੋਈ ਹੈ ਜੋ ਤੂੰ ਇੱਥੇ ਨਹੀਂ ਰਹਿ ਸਕਦੀ? ਤਾਂ ਨੀਤੂ ਦੱਸਦੀ ਹੈ ਕਿ ਅੱਜ ਵਿਸ਼ਾਲ ਨੇ ਮੈਨੂੰ ਮਾਰਿਆ। ਇਸ 'ਤੇ ਸੰਦੀਪ ਕਹਿੰਦਾ ਹੈ ਕਿ ਬੇਟੀ, ਕੋਈ ਗੱਲ ਨਹੀਂ, ਸਬਰ ਰੱਖ, ਮੈਂ ਵਿਸ਼ਾਲ ਨਾਲ ਗੱਲ ਕਰਦਾ ਹਾਂ। ਬਾਅਦ ਵਿੱਚ ਨੀਤੂ ਦਾ ਪਿਤਾ ਵਿਸ਼ਾਲ ਨੂੰ ਫੋਨ ਕਰਦਾ ਹੈ, ਪਰ ਵਿਸ਼ਾਲ ਗੁੱਸੇ ਵਿੱਚ ਫੋਨ ਹੀ ਨਹੀਂ ਚੁੱਕਦਾ। ਉਹਨੂੰ ਚਿੰਤਾ ਹੋਣ ਲੱਗ ਜਾਂਦੀ ਹੈ। ਉਹ ਸਾਰੀ ਗੱਲ ਜਾਣਨ ਲਈ ਵਿਸ਼ਾਲ ਦੇ ਪਿਤਾ ਨੂੰ ਫੋਨ ਕਰਦਾ ਹੈ ਤੇ ਵਿਸ਼ਾਲ ਦੇ ਪਾਪਾ ਫੋਨ ਉਠਾ ਲੈਂਦੇ ਨੇ ਤੇ ਸਾਰੀ ਗੱਲ ਦੱਸਦੇ ਨੇ। ਤੇ ਨੀਤੂ ਇੱਥੇ ਵੀ ਲੇਟ ਨਾਈਟ ਪਾਰਟੀਆਂ ਵਿੱਚ ਜਾਂਦੀ ਹੈ। ਜਦੋਂ ਮੁੰਡਾ ਰੋਕਦਾ ਹੈ ਤਾਂ ਉਹ ਵਿਸ਼ਾਲ ਨਾਲ ਲੜਦੀ ਹੈ। ਇਹ ਸਾਰੀ ਗੱਲ ਸੁਣ ਕੇ ਨੀਤੂ ਦੇ ਪਾਪਾ ਕਹਿੰਦੇ ਨੇ ਕਿ ਠੀਕ ਹੈ, ਮੈਂ ਨੀਤੂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਇਸ ਤੋਂ ਬਾਅਦ ਉਹ ਨੀਤੂ ਨੂੰ ਫੋਨ ਕਰਦੇ ਨੇ ਤੇ ਉਹਨੂੰ ਸਮਝਾਉਣ ਲੱਗਦੇ ਨੇ। ਕਹਿੰਦੇ ਨੇ ਕਿ ਬੇਟੀ, ਉੱਥੇ ਤੇਰੇ ਸਹੁਰੇ ਨੇ, ਤੂੰ ਉੱਥੇ ਢੰਗ ਨਾਲ ਰਿਹਾ ਕਰ। ਪਰ ਨੀਤੂ 'ਤੇ ਕਿਸੇ ਗੱਲ ਦਾ ਅਸਰ ਨਹੀਂ ਹੁੰਦਾ, ਕਿਉਂਕਿ ਉਹ ਹੁਣ ਵੀ ਇਹੋ ਜਿਹਾ ਮਹਿਸੂਸ ਕਰਦੀ ਸੀ ਜਿਸ ਤਰ੍ਹਾਂ ਆਪਣੇ ਮਾਪਿਆਂ ਦੇ ਘਰ ਰਹਿੰਦੀ ਸੀ, ਉਸੇ ਤਰ੍ਹਾਂ ਸਹੁਰੇ ਘਰ ਰਹੇਗੀ। ਪਰ ਉਹ ਇਹ ਸਭ ਕੁਝ ਸੁਣ ਕੇ ਹਾਮੀ ਭਰ ਦਿੰਦੀ ਹੈ, ਕਿਉਂਕਿ ਉਹ ਆਪਣੇ ਪਿਤਾ ਨੂੰ ਬਹੁਤ ਪਿਆਰ ਕਰਦੀ ਸੀ। ਇਸ ਤੋਂ ਬਾਅਦ ਨੀਤੂ ਘਰ ਵਿੱਚ ਚੁੱਪਚਾਪ ਰਹਿਣ ਲੱਗ ਜਾਂਦੀ ਹੈ, ਪਰ ਹੌਲੀ-ਹੌਲੀ ਉਹ ਆਦਤਾਂ ਉਹਨੂੰ ਬਾਰ-ਬਾਰ ਬੁਲਾ ਰਹੀਆਂ ਸਨ।
ਇਸੇ ਲਈ ਉਹ ਘੰਟਿਆਂ ਤੱਕ ਫੋਨ 'ਤੇ ਲੱਗੀ ਰਹਿੰਦੀ ਸੀ। ਜਦੋਂ ਇਹ ਗੱਲ ਵਿਸ਼ਾਲ ਨੋਟ ਕਰਦਾ ਹੈ ਤਾਂ ਉਹ ਨੀਤੂ ਨੂੰ ਇੰਨਾ ਚਿਰ ਫੋਨ 'ਤੇ ਗੱਲ ਕਰਨ ਤੋਂ ਰੋਕਦਾ ਹੈ। ਭਾਵੇਂ ਕਿ ਨੀਤੂ ਗੱਲਾਂ ਤਾਂ ਆਪਣੇ ਦੋਸਤਾਂ ਨਾਲ ਹੀ ਕਰਦੀ ਸੀ, ਪਰ ਉਹ ਸਾਰਾ ਦਿਨ ਫੋਨ 'ਤੇ ਲੱਗੀ ਰਹਿੰਦੀ ਸੀ। ਇੰਨਾ ਚਿਰ ਗੱਲਾਂ ਕਰਨ ਕਰਕੇ ਘਰ ਦੇ ਪਰੇਸ਼ਾਨ ਹੋ ਜਾਂਦੇ ਸੀ। ਇੱਕ ਵਾਰ ਫਿਰ ਇਸ ਮੁੱਦੇ 'ਤੇ ਉਹਨਾਂ ਦੀ ਦੋਵਾਂ ਦੀ ਲੜਾਈ ਹੋ ਜਾਂਦੀ ਹੈ। ਵਿਸ਼ਾਲ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਨੀਤੂ ਉੱਚੀ-ਉੱਚੀ ਰੌਲਾ ਪਾਉਣ ਲੱਗਦੀ ਹੈ ਤਾਂ ਇਸ ਰੌਲੇ ਕਾਰਨ ਫਿਰ ਉਹ ਨੀਤੂ 'ਤੇ ਹੱਥ ਚੁੱਕਦਾ ਹੈ। ਇਹ ਗੱਲ ਹੁਣ ਨੀਤੂ ਬਰਦਾਸ਼ਤ ਨਹੀਂ ਕਰ ਸਕਦੀ ਸੀ ਤੇ ਆਪਣਾ ਸਮਾਨ ਪੈਕ ਕਰਕੇ ਸਿੱਧਾ ਆਪਣੇ ਘਰੇ ਆ ਜਾਂਦੀ ਹੈ। ਜਿਵੇਂ ਹੀ ਸੰਦੀਪ ਆਪਣੀ ਧੀ ਨੂੰ ਦੇਖਦਾ ਹੈ ਤਾਂ ਉਹਦੀ ਧੀ ਰੁੱਸ ਕੇ ਵਾਪਸ ਆ ਗਈ ਹੈ। ਉਹ ਉਸ ਨੂੰ ਕਹਿਣ ਲੱਗਦਾ ਹੈ ਕਿ ਬੇਟੀ, ਤੂੰ ਰੁੱਸ ਕੇ ਕਿਉਂ ਆਈ ਹੈ? ਉਹਨੇ ਆਪਣੇ ਪਿਤਾ ਨੂੰ ਦੱਸਿਆ ਕਿ ਉਹ ਮੈਨੂੰ ਤਾਂ ਫੋਨ 'ਤੇ ਵੀ ਗੱਲ ਨਹੀਂ ਕਰਨ ਦਿੰਦੇ, ਨਾ ਹੀ ਬਾਜ਼ਾਰ ਵਿੱਚ ਖਰੀਦਦਾਰੀ ਕਰਨ ਲਈ ਬਾਹਰ ਜਾਣ ਦਿੰਦੇ ਨੇ। ਇਹੋ ਜਿਹੀ ਜ਼ਿੰਦਗੀ ਮੇਰੇ ਤੋਂ ਨਹੀਂ ਕੱਟੀ ਜਾਂਦੀ। ਜੇ ਤੁਸੀਂ ਵੀ ਹੁਣ ਮੇਰੇ ਨਾਲ ਧੱਕਾ ਕਰੋਗੇ ਤਾਂ ਮੈਂ ਆਪਣੇ ਆਪ ਨਾਲ ਕੁਝ ਗਲਤ ਕਰ ਲਵਾਂਗੀ। ਇਹ ਸੁਣ ਕੇ ਉਹਦਾ ਪਿਤਾ ਸ਼ਾਂਤ ਹੋ ਜਾਂਦਾ ਹੈ। ਹੁਣ ਨੀਤੂ ਆਪਣੇ ਘਰ ਵਿੱਚ ਰਹਿਣ ਲੱਗ ਜਾਂਦੀ ਹੈ। ਕਰੀਬ 7-8 ਦਿਨ ਬੀਤ ਜਾਂਦੇ ਨੇ। ਇਸ ਗੱਲ ਨੂੰ ਸੰਦੀਪ ਸੋਚਦਾ ਹੈ, ਹੁਣ ਧੀ ਦਾ ਗੁੱਸਾ ਥੋੜ੍ਹਾ ਸ਼ਾਂਤ ਹੋ ਗਿਆ ਹੈ, ਇਸ ਲਈ ਮੈਂ ਉਹਦੇ ਸਹੁਰੇ ਨੂੰ ਵਾਪਸ ਭੇਜ ਦਿੰਦਾ ਹਾਂ। ਪਰ 8 ਦਿਨਾਂ ਦੇ ਅੰਦਰ ਨੀਤੂ ਤਾਂ ਆਪਣੀਆਂ ਪੁਰਾਣੀ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਵਾਪਸ ਚਲੀ ਗਈ ਸੀ, ਕਿਉਂਕਿ ਉਹਨੂੰ ਪਿਤਾ ਦੇ ਘਰ ਰੋਕਣ ਵਾਲਾ ਕੋਈ ਨਹੀਂ ਸੀ ਤੇ ਪੈਸਾ ਵੀ ਕਾਫੀ ਸੀ। ਇਸ ਲਈ ਇੱਥੇ ਉਹ ਆਪਣੇ ਮੁੜ ਦੋਸਤਾਂ ਨਾਲ ਬਾਹਰ ਜਾਣਾ ਸ਼ੁਰੂ ਕਰ ਦਿੰਦੀ ਹੈ ਤੇ ਦੇਰ ਰਾਤ ਤੱਕ ਪਾਰਟੀਆਂ ਕਰਨ ਤੋਂ ਬਾਅਦ ਵੀ ਆਉਂਦੀ ਹੈ। ਇੱਕ ਰਾਤ ਪਿਤਾ ਆਪਣੀ ਧੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਬੇਟੀ, ਬਹੁਤ ਸਮਾਂ ਹੋ ਗਿਆ, ਮੈਨੂੰ ਲੱਗਦਾ ਹੈ ਹੁਣ ਤੈਨੂੰ ਆਪਣੇ ਸਹੁਰੇ ਘਰ ਜਾਣਾ ਚਾਹੀਦਾ ਹੈ। ਪਰ ਇਸ ਵਾਰ ਨੀਤੂ ਆਪਣੇ ਪਿਤਾ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਦੁਬਾਰਾ ਉਸ ਘਰ 'ਚ ਨਹੀਂ ਜਾਣਾ ਚਾਹੁੰਦੀ, ਕਿ ਉਹਨਾਂ ਕੋਲ ਤਾਂ ਪੈਸੇ ਵੀ ਨਹੀਂ ਹਨ, ਉਹ ਮੈਨੂੰ ਆਪਣੀ ਜ਼ਿੰਦਗੀ ਜਿਉਣ ਨਹੀਂ ਦਿੰਦੇ, ਮੈਂ ਇੱਥੇ ਬਿਲਕੁਲ ਨਹੀਂ ਜਾਵਾਂਗੀ। ਇਹ ਸੁਣ ਕੇ ਪਿਤਾ ਥੋੜ੍ਹਾ ਫਿਕਰਮੰਦ ਹੋ ਜਾਂਦਾ ਹੈ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਬੇਟੀ, ਇਸ ਤਰ੍ਹਾਂ ਕਿਵੇਂ ਸਮਾਂ ਲੰਘੇਗਾ? ਤਾਂ ਉਹ ਕਹਿੰਦੀ ਹੈ ਕਿ ਮੈਨੂੰ ਤਾਂ ਵਿਸ਼ਾਲ ਤੋਂ ਤਲਾਕ ਚਾਹੀਦਾ ਹੈ। ਪਿਤਾ, ਜੋ ਬਚਪਨ ਤੋਂ ਹੀ ਆਪਣੀ ਧੀ ਨੂੰ ਬਹੁਤ ਪਿਆਰ ਕਰਦਾ ਸੀ, ਉਹਦੀ ਇਹ ਗੱਲ ਵੀ ਮੰਨ ਲੈਂਦਾ ਹੈ ਤੇ ਕਹਿੰਦਾ ਹੈ ਕਿ ਬੇਟੀ, ਠੀਕ ਹੈ, ਜੇਕਰ ਅਜਿਹਾ ਹੀ ਹੈ ਤਾਂ ਤੇਰਾ ਤਲਾਕ ਕਰਵਾ ਦੇਵਾਂਗਾ। ਦੂਜੇ ਦਿਨ ਨੀਤੂ ਦਾ ਪਿਤਾ ਵਿਸ਼ਾਲ ਨੂੰ ਫੋਨ ਕਰਦਾ ਹੈ ਤੇ ਸਾਰੀਆਂ ਗੱਲਾਂ ਦੱਸਦਾ ਹੈ। ਵਿਸ਼ਾਲ ਵੀ ਨੀਤੂ ਦੀਆਂ ਗਲਤ ਆਦਤਾਂ ਕਰਕੇ ਉਸ ਤੋਂ ਅੱਕ ਚੁੱਕਿਆ ਸੀ, ਇਸ ਲਈ ਉਹ ਵੀ ਤਲਾਕ ਦੇਣ ਲਈ ਰਾਜ਼ੀ ਹੋ ਜਾਂਦਾ ਹੈ। ਹੁਣ ਜਦੋਂ ਦੋਨੇ ਧਿਰ ਸਹਿਮਤ ਸਨ, ਪੰਚਾਇਤ ਫੈਸਲਾ ਕਰਕੇ ਦੋਨਾਂ ਦਾ ਤਲਾਕ ਕਰਵਾ ਦਿੰਦੀ ਹੈ। ਤਲਾਕ ਤੋਂ ਬਾਅਦ ਵਿਸ਼ਾਲ ਆਪਣੀ ਡਾਕਟਰੀ ਵੱਲ ਧਿਆਨ ਦੇਣ ਲੱਗਦਾ ਹੈ ਤੇ ਨੀਤੂ ਆਪਣੇ ਪੁਰਾਣੇ ਦੋਸਤਾਂ ਵਿੱਚ ਬਿਜ਼ੀ ਹੋ ਜਾਂਦੀ ਹੈ। ਜਦੋਂ ਉਹਨਾਂ ਦੇ ਤਲਾਕ ਨੂੰ 4 ਕੁ ਮਹੀਨੇ ਬੀਤ ਜਾਂਦੇ ਨੇ ਤਾਂ ਅਚਾਨਕ ਨੀਤੂ ਦਾ ਪੇਟ ਵਧਣ ਲੱਗ ਜਾਂਦਾ ਹੈ। ਉਹਨੂੰ ਅਹਿਸਾਸ ਹੁੰਦਾ ਹੈ ਕਿ ਉਹ ਤਾਂ ਪ੍ਰੈਗਨੈਂਟ ਹੈ। ਉਹਦੇ ਦੋਸਤ ਵੀ ਉਸ ਤੋਂ ਵੱਖ ਰਹਿਣ ਲੱਗ ਜਾਂਦੇ ਨੇ ਹੁਣ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਤੇ ਉਹ ਸਾਡੇ ਨਾਲ ਘੁੰਮਣ ਗਈ ਤੇ ਉਹਨੂੰ ਕੁਝ ਹੋ ਗਿਆ ਤਾਂ ਸਾਰਾ ਇਲਜ਼ਾਮ ਸਾਡੇ 'ਤੇ ਆਵੇਗਾ। ਹੁਣ ਉਹ ਉਸ ਤੋਂ ਦੂਰੀ ਬਣਾ ਲੈਂਦੇ ਨੇ ਤੇ ਇਸ ਤੋਂ ਬਾਅਦ ਨੀਤੂ ਪੂਰਾ ਸਮਾਂ ਆਪਣੇ ਪਿਤਾ ਦੇ ਘਰ ਰਹਿਣ ਲੱਗ ਜਾਂਦੀ ਹੈ। ਹੁਣ ਸਮਾਂ ਆ ਗਿਆ ਸੀ ਉਹਦੀ ਡਿਲੀਵਰੀ ਦਾ।
ਉਹਦੇ ਪਿਤਾ ਉਹਨੂੰ ਇੱਕ ਹਸਪਤਾਲ ਲੈ ਗਏ। ਨੀਤੂ ਦਰਦ ਨਾਲ ਚੀਕ ਰਹੀ ਸੀ। ਇਸ ਦੌਰਾਨ ਹਸਪਤਾਲ ਦਾ ਸਾਰਾ ਸਟਾਫ ਉੱਥੇ ਇਕੱਠਾ ਹੋ ਜਾਂਦਾ ਹੈ। ਉਸੇ ਸਟਾਫ ਵਿੱਚ ਇੱਕ ਡਾਕਟਰ ਸੀ, ਜਿਹਦਾ ਨਾਂ ਸੀ ਵਿਸ਼ਾਲ। ਵਿਸ਼ਾਲ ਨੂੰ ਇਹ ਨਹੀਂ ਸੀ ਪਤਾ ਕਿ ਨੀਤੂ ਦੇ ਪੇਟ 'ਚ ਉਹਦਾ ਬੱਚਾ ਹੈ ਜਾਂ ਨਹੀਂ, ਪਰ ਉਹਨੂੰ ਇਹ ਪਤਾ ਸੀ ਕਿ ਇਹ ਮੇਰੀ ਪਤਨੀ ਹੈ ਤੇ ਮੈਂ ਕਦੇ ਇਹਦੇ ਨਾਲ ਖੁਸ਼ੀ ਭਰੇ ਪਲ ਬਿਤਾਏ ਸੀ। ਇਸ ਲਈ ਉਹ ਲੇਡੀ ਡਾਕਟਰ ਨੂੰ ਕਹਿੰਦਾ ਹੈ, ਨੀਤੂ ਦਾ ਇਲਾਜ ਚੰਗੀ ਤਰ੍ਹਾਂ ਕਰੋ। ਉਸ ਨੂੰ ਚੈੱਕ ਕਰਦੀ ਹੈ ਤੇ ਦੱਸਦੀ ਹੈ ਕਿ ਨੀਤੂ ਅੰਦਰ ਖੂਨ ਦੀ ਕਮੀ ਹੈ ਤੇ ਨੋਰਮਲ ਡਿਲੀਵਰੀ ਨਹੀਂ ਹੋ ਸਕਦੀ। ਨੀਤੂ ਦੇ ਪਿਤਾ ਨੂੰ ਖੂਨ ਦਾ ਇੰਤਜ਼ਾਮ ਕਰਨ ਲਈ ਕਿਹਾ ਜਾਂਦਾ ਹੈ, ਪਰ ਉਸ ਸਮੇਂ ਹਸਪਤਾਲ ਦੇ ਬਲੱਡ ਬੈਂਕ ਵਿੱਚ ਨੀਤੂ ਦੇ ਬਲੱਡ ਗਰੁੱਪ ਨਾਲ ਮੈਚ ਨਹੀਂ ਕਰਦਾ ਤੇ ਉਹ ਇੱਧਰ ਉੱਧਰ ਭਟਕਣ ਲੱਗ ਜਾਂਦੇ ਨੇ, ਪਰ ਕਿਤੋਂ ਵੀ ਖੂਨ ਦਾ ਪ੍ਰਬੰਧ ਨਹੀਂ ਹੁੰਦਾ। ਹੁਣ ਜਿਵੇਂ ਹੀ ਇਹ ਗੱਲ ਵਿਸ਼ਾਲ ਨੂੰ ਪਤਾ ਲੱਗਦੀ ਹੈ ਤਾਂ ਉਹ ਆਪਣਾ ਖੂਨ ਦੇਣ ਲਈ ਤਿਆਰ ਹੋ ਜਾਂਦਾ ਹੈ। ਇਸ ਤੋਂ ਬਾਅਦ ਵਿਸ਼ਾਲ ਦਾ ਇੱਕ ਯੂਨਿਟ ਬਲੱਡ ਲੈ ਕੇ ਨੀਤੂ ਦਾ ਆਪਰੇਸ਼ਨ ਕੀਤਾ ਜਾਂਦਾ ਹੈ। ਆਪਰੇਸ਼ਨ ਤੋਂ ਬਾਅਦ ਨੀਤੂ ਨੇ ਇੱਕ ਲੜਕੇ ਨੂੰ ਜਨਮ ਦਿੱਤਾ। ਜਿਵੇਂ ਹੀ ਉਸ ਨੂੰ ਹੋਸ਼ ਆਈ ਤਾਂ ਉਹ ਆਪਣੇ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੋ ਜਾਂਦੀ ਹੈ ਤੇ ਇਸੇ ਦੌਰਾਨ ਡਾਕਟਰ ਉਹਦੇ ਕੋਲ ਆਉਂਦੀ ਹੈ ਤੇ ਚੈੱਕਅਪ ਕਰਨ ਲਈ ਉਹਦਾ ਧੰਨਵਾਦ ਕਰਦੀ ਹੈ ਤੇ ਕਹਿੰਦੀ ਹੈ, ਮੈਡਮ, ਤੁਸੀਂ ਮੇਰੀ ਜਾਨ ਬਚਾ ਲਈ, ਤੁਹਾਡਾ ਬਹੁਤ ਧੰਨਵਾਦ, ਨਹੀਂ ਤਾਂ ਅੱਜ ਮੈਨੂੰ ਇਹ ਲੱਗਦਾ ਸੀ ਕਿ ਮੈਂ ਬਚ ਨਹੀਂ ਸਕਾਂਗੀ। ਪਰ ਡਾਕਟਰ ਕਹਿੰਦੀ ਹੈ ਕਿ ਜੇ ਧੰਨਵਾਦ ਕਰਨਾ ਹੈ ਤਾਂ ਮੇਰਾ ਨਹੀਂ, ਡਾਕਟਰ ਵਿਸ਼ਾਲ ਦਾ ਕਰ, ਜਿਨ੍ਹਾਂ ਦੀ ਵਜ੍ਹਾ ਨਾਲ ਤੂੰ ਅੱਜ ਬਚੀ ਹੈ, ਕਿਉਂਕਿ ਜੇ ਉਹ ਆਪਣਾ ਖੂਨ ਨਾ ਦਿੰਦੇ ਤਾਂ ਤੇਰਾ ਆਪਰੇਸ਼ਨ ਹੋਣਾ ਮੁਸ਼ਕਿਲ ਸੀ। ਨੀਤੂ ਕਹਿੰਦੀ ਹੈ ਕਿ ਡਾਕਟਰ, ਤੁਸੀਂ ਵਿਸ਼ਾਲ ਡਾਕਟਰ ਨੂੰ ਇੱਥੇ ਭੇਜ ਦਿਓ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਇਹ ਡਾਕਟਰ ਵਿਸ਼ਾਲ ਉਹੀ ਆਦਮੀ ਹੈ ਜਿਹੜਾ ਇਸ ਦਾ ਪੁਰਾਣਾ ਪਤੀ ਸੀ, ਜਿਸ ਨੂੰ ਇਹ ਛੱਡ ਕੇ ਚਲੀ ਆਈ ਸੀ। ਕੁਝ ਸਮੇਂ ਬਾਅਦ ਵਿਸ਼ਾਲ ਜਿਵੇਂ ਹੀ ਉਸਦੇ ਕਮਰੇ 'ਚ ਆਉਂਦਾ ਹੈ ਤਾਂ ਵਿਸ਼ਾਲ ਨੂੰ ਦੇਖ ਕੇ ਉਹਦੀਆਂ ਅੱਖਾਂ ਵਿੱਚੋਂ ਹੰਝੂ ਨਿਕਲਣ ਲੱਗਦੇ ਨੇ। ਇਹ ਦੇਖ ਕੇ ਵਿਸ਼ਾਲ ਕਹਿੰਦਾ ਹੈ ਕਿ ਕੀ ਗੱਲ ਹੋ ਗਈ, ਤੁਸੀਂ ਮੈਨੂੰ ਦੇਖ ਕੇ ਰੋਣ ਕਿਉਂ ਲੱਗ ਰਹੇ ਹੋ? ਤੁਹਾਡੀ ਜਾਨ ਤਾਂ ਬਚ ਗਈ, ਤੁਸੀਂ ਠੀਕ ਹੋ, ਤੁਹਾਡਾ ਬੱਚਾ ਵੀ ਪੂਰੀ ਤਰ੍ਹਾਂ ਠੀਕ ਹੈ। ਉਹ ਵਿਸ਼ਾਲ ਤੋਂ ਮਾਫੀ ਮੰਗਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਵਿਸ਼ਾਲ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਵਿਸ਼ਾਲ ਹੈਰਾਨ ਸੀ, ਜੋ ਕੁੜੀ ਆਪਣੀ ਮਰਜ਼ੀ ਨਾਲ ਉਹਨੂੰ ਛੱਡ ਕੇ ਗਈ ਸੀ, ਅੱਜ ਉਸ ਤੋਂ ਮਾਫੀ ਕਿਉਂ ਮੰਗ ਰਹੀ ਹੈ? ਉਹ ਉਹਨੂੰ ਪੁੱਛਦਾ ਹੈ ਕਿ ਤੈਨੂੰ ਕੀ ਹੋਇਆ, ਮੇਰੇ ਤੋਂ ਇਸ ਤਰ੍ਹਾਂ ਮਾਫੀ ਕਿਉਂ ਮੰਗ ਰਹੀ ਹੈ? ਤਾਂ ਉਹ ਕਹਿੰਦੀ ਹੈ ਕਿ ਇਹ ਤੁਹਾਡਾ ਬੱਚਾ ਹੈ, ਤੁਹਾਡੇ ਤੋਂ ਵੱਖ ਹੋਣ ਤੋਂ ਬਾਅਦ ਮੈਂ ਆਪਣੇ ਦੋਸਤਾਂ ਨਾਲ ਘੁੰਮ ਫਿਰ ਕੇ ਦੇਖ ਲਿਆ, ਮੈਨੂੰ ਪਤਾ ਲੱਗ ਗਿਆ ਕਿ ਜਦੋਂ ਵੀ ਸਮਾਂ ਮਾੜਾ ਆਉਂਦਾ ਹੈ ਤਾਂ ਕੋਈ ਦੋਸਤ ਸਾਡੀ ਮਦਦ ਨਹੀਂ ਕਰਦਾ, ਕਿਉਂਕਿ ਨੀਤੂ ਲਗਾਤਾਰ 3 ਮਹੀਨੇ ਆਪਣੇ ਘਰ ਦੇ ਅੰਦਰ ਹੀ ਰਹੀ। ਘਰ ਵਿੱਚ ਰਹਿ ਕੇ ਉਹਨੂੰ ਸਮਝ ਆਈ ਕਿ ਪਰਿਵਾਰ ਇੱਕ ਵੱਖਰੀ ਚੀਜ਼ ਹੁੰਦੀ ਹੈ ਅਤੇ ਦੋਸਤੀ ਵੱਖਰੀ ਚੀਜ਼ ਹੁੰਦੀ ਹੈ। ਡਿਲੀਵਰੀ ਤੋਂ ਪਹਿਲਾਂ ਹੀ ਉਹਨੇ ਸੋਚ ਲਿਆ ਸੀ ਕਿ ਉਹ ਵਿਸ਼ਾਲ ਨਾਲ ਗੱਲ ਕਰੇਗੀ, ਪਰ ਡਿਲੀਵਰੀ ਦੌਰਾਨ ਜਦੋਂ ਵਿਸ਼ਾਲ ਨੇ ਆਪਣਾ ਖੂਨ ਦੇ ਕੇ ਉਹਦੀ ਜਾਨ ਬਚਾਈ ਤਾਂ ਉਹ ਬਹੁਤ ਹੀ ਸ਼ਰਮਿੰਦਾ ਮਹਿਸੂਸ ਕਰਦੀ ਹੈ। ਇਸੇ ਕਰਕੇ ਵਿਸ਼ਾਲ ਦੇ ਸਾਹਮਣੇ ਫੁੱਟ-ਫੁੱਟ ਕੇ ਰੋਣ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਵਿਸ਼ਾਲ, ਮੈਨੂੰ ਮਾਫ ਕਰ ਦਿਓ, ਮੈਂ ਦੁਬਾਰਾ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ। ਪਰ ਵਿਸ਼ਾਲ ਉਹਨੂੰ ਕਹਿੰਦਾ ਹੈ ਕਿ ਨਹੀਂ ਨੀਤੂ, ਤੂੰ ਸਾਡੇ ਪਰਿਵਾਰ ਵਿੱਚ ਐਡਜਸਟ ਨਹੀਂ ਕਰ ਸਕੇਂਗੀ, ਸਾਡੇ ਕੋਲ ਜ਼ਿਆਦਾ ਪੈਸੇ ਨਹੀਂ ਅਤੇ ਅਸੀਂ ਤੇਰੇ ਨਖਰੇ ਨਹੀਂ ਝੱਲ ਸਕਦੇ। ਨੀਤੂ ਫੁੱਟ-ਫੁੱਟ ਕੇ ਰੋਣ ਲੱਗ ਜਾਂਦੀ ਹੈ ਅਤੇ ਕਹਿੰਦੀ ਹੈ, ਵਿਸ਼ਾਲ, ਤੈਨੂੰ ਤੇਰੇ ਬੱਚੇ ਦੀ ਸਹੁੰ, ਆਪਣੇ ਬੱਚੇ ਵੱਲ ਦੇਖ। ਅਤੇ ਵਿਸ਼ਾਲ, ਨੀਤੂ ਨਾਲ ਵਿਆਹ ਕਰਾਉਣ ਲਈ ਤਿਆਰ ਹੋ ਜਾਂਦਾ ਹੈ। ਉਹ ਕਹਿੰਦਾ ਹੈ ਕਿ ਇਸ ਲਈ ਤੁਹਾਡੇ ਪਿਤਾ ਨੂੰ ਮੇਰੇ ਪਰਿਵਾਰ ਨਾਲ ਗੱਲ ਕਰਨੀ ਪਵੇਗੀ। ਇਹ ਸੁਣ ਕੇ ਨੀਤੂ ਦੇ ਚਿਹਰੇ 'ਤੇ ਮੁਸਕਰਾਹਟ ਆ ਜਾਂਦੀ ਹੈ। ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਆਪਣੇ ਪਿਤਾ ਨੂੰ ਤੁਹਾਡੇ ਘਰ ਜ਼ਰੂਰ ਭੇਜਾਂਗੀ। ਹੁਣ ਜਦੋਂ ਨੀਤੂ ਥੋੜ੍ਹੀ ਠੀਕ ਹੋ ਜਾਂਦੀ ਹੈ ਤਾਂ ਆਪਣੇ ਪਿਤਾ ਨੂੰ ਦੱਸਦੀ ਹੈ ਕਿ ਮੈਂ ਫਿਰ ਤੋਂ ਵਿਸ਼ਾਲ ਨਾਲ ਰਹਿਣਾ ਚਾਹੁੰਦੀ ਹਾਂ। ਇਹ ਸੁਣ ਕੇ ਨੀਤੂ ਦਾ ਪਿਤਾ ਵੀ ਖੁਸ਼ ਹੋ ਜਾਂਦਾ ਹੈ। ਉਹ ਵਿਸ਼ਾਲ ਦੇ ਘਰ ਜਾ ਕੇ ਗੱਲ ਕਰਦਾ ਹੈ। ਪਹਿਲਾਂ ਤਾਂ ਵਿਸ਼ਾਲ ਦੇ ਮਾਤਾ ਪਿਤਾ ਇਨਕਾਰ ਕਰਦੇ ਨੇ, ਪਰ ਫਿਰ ਜਦੋਂ ਵਿਸ਼ਾਲ ਉੱਥੇ ਆ ਜਾਂਦਾ ਹੈ ਤੇ ਆਪਣੇ ਮਾਪਿਆਂ ਨੂੰ ਸਾਰੀ ਕਹਾਣੀ ਦੱਸਦਾ ਹੈ, ਹੁਣ ਵਿਸ਼ਾਲ ਦੇ ਮਾਤਾ ਪਿਤਾ ਵੀ ਮੰਨ ਜਾਂਦੇ ਨੇ। ਨੀਤੂ ਫਿਰ ਵਿਸ਼ਾਲ ਦੇ ਘਰ ਆ ਜਾਂਦੀ ਹੈ ਤੇ ਪੁਰਾਣੀਆਂ ਗੱਲਾਂ ਸੋਚ ਕੇ ਨੀਤੂ ਕਈ ਵਾਰ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰਦੀ ਹੈ, ਪਰ ਉਹ ਵਿਸ਼ਾਲ ਉਹਨੂੰ ਸਮਝਾਉਂਦਾ ਹੈ ਕਿ ਜੋ ਹੋ ਗਿਆ ਉਹਨੂੰ ਭੁੱਲ ਜਾ ਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਬਾਰੇ ਸੋਚ। ਇਹ ਸੀ ਪਤੀ ਪਤਨੀ ਦੀ ਕਹਾਣੀ, ਜਿਸ ਵਿੱਚ ਪਤਨੀ ਆਪਣੀਆਂ ਖਰਾਬ ਆਦਤਾਂ ਕਰਕੇ ਪਹਿਲਾਂ ਤਾਂ ਪਤੀ ਨੂੰ ਤਲਾਕ ਦੇ ਦਿੰਦੀ ਹੈ, ਪਰ ਬਾਅਦ ਵਿੱਚ ਉਹਨੂੰ ਸਭ ਕੁਝ ਸਮਝ ਆ ਜਾਂਦਾ ਹੈ ਤੇ ਇਕੱਠੇ ਰਹਿਣ ਲੱਗਦੇ ਨੇ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ।